ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਲੋਹਾਖੇੜਾ ਦੇ ਵਿੱਚ, ਸ਼ਹਿਰ ਸੰਗਰੂਰ ਦੇ ਵਿੱਚ ਇਹ ਪੈ ਜਾਂਦਾ ਹੈਗਾ ਲੋਹਾਖੇੜਾ। ਬਾਬਾ ਕਾਲਾ ਜੀ ਦੇ ਕੋਲੇ ਪਹੁੰਚੇ ਸੀਗੇ। ਬਾਬਾ ਕਾਲਾ ਜੀ ਦੇ ਨਾਂ ਤੇ ਇੱਥੇ ਆ ਕੇ ਜਿਹਨੂੰ ਮਰਜ਼ੀ ਲੋਹਾਖੇੜੇ ਆ ਕੇ ਤੁਸੀਂ ਪੁੱਛ ਸਕਦੇ ਹੋ ਵੀ ਸਿੱਧੂ ਕਾਰ ਬਾਜ਼ਾਰ ਕਿੱਥੇ ਪੈਂਦਾ ਹੈਗਾ। ਸਿੱਧੂ ਕਾਰ ਬਾਜ਼ਾਰ ਦੇ ਉੱਤੇ ਅੱਜ ਆਪਾਂ ਪਹੁੰਚੇ ਸੀਗੇ ਤੇ ਲੈਣੇ ਹੈਗੇ ਬਾਬਾ ਜੀ ਤੋਂ ਡਿਟੇਲ। ਬਾਬਾ ਜੀ, ਸਾਰਿਆਂ ਨੂੰ ਪਹਿਲਾਂ ਆਪਣੇ ਕੋਲੇ ਆਈ ਹੈਗੀ ਪੋਲੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਚੈਨਲ ਦੇਖਣ ਵਾਲਿਆਂ ਦਾ ਸਤਿ ਸ੍ਰੀ ਅਕਾਲ, ਸਵਾਗਤ ਹੈ ਸਾਰਿਆਂ ਦਾ ਸਿੱਧੂ ਕਾਰ ਬਾਜ਼ਾਰ ਦੇ ਉੱਪਰ। ਤੇ ਅੱਜ ਆਪਣੇ ਕੋਲੇ ਘੈਂਟ ਘੈਂਟ ਕਾਰਾਂ ਆਈਆਂ ਨੇ, ਰੇਟ ਵੀ ਘੈਂਟ ਨੇਗੇ। ਪਹਿਲੀ ਕਾਰ ਤੁਹਾਨੂੰ ਦਵਾਂਗੇ ਪੋਲੋ ਦਸ ਮਾਡਲ ਦੇ ਵਿੱਚ ਹੈਗੀ, ਦਸਵੇਂ ਮਹੀਨੇ ਦੀ ਆ, ਫਸਟ ਓਨਰ ਦੀ ਕਾਰ ਹੈ, ਹੀਰੇ ਵਰਗੀ ਕਾਰ ਹੈਗੀ।
ਜੀ, ਜੀ ਜੀ।
ਕਾਰ ਦੀ ਡਿਟੇਲ ਚੈੱਕ ਕਰੋ, ਬਿਲਕੁਲ ਨਵੀਂ ਨਕੋਰ ਕਾਰ ਹੈਗੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਅੰਦਰੋਂ ਬਾਹਰੋਂ ਕਾਰ ਦੀ ਡਿਟੇਲ ਚੈੱਕ ਕਰੋ, ਬਿਲਕੁਲ ਨਵੀਂ ਕਹਿੰਦੇ ਨੇ ਜਿਹਨੂੰ, ਉਹ ਕਾਰ ਹੈਗੀ ਇਹ।
ਹੂੰ
ਠੀਕ ਹੈ ਜੀ, ਕਾਰ ਦੀ ਡੱਗੀ ਚੈੱਕ ਕਰੋ, ਦੇਖੋ ਕਹੀ ਜੀ ਡੱਗੀ ਹੈ ਕਾਰ ਦੀ, ਬਿਲਕੁਲ ਜਮਾਂ ਨਵੀਂ।
ਵਿੱਚੋਂ ਵੀ ਦਿਖਾ ਦਈਏ ਜੀ ਇੱਕ ਵਾਰੀ ਆਪਾਂ।
ਹਾਂ, ਵਿੱਚੋਂ ਵੀ ਦਿਖਾਓ ਕਾਰ ਨੂੰ।
ਮੈਂ ਕਹਿੰਦਾ ਸੀਟ ਕਵਰਾਂ ਤੋਂ ਲੈ ਕੇ ਗੱਡੀ ਬਹੁਤ ਵਧੀਆ ਸਾਫ ਸੁਥਰੀ ਹੈ ਜੀ ਇਹ।
ਹਾਂਜੀ, ਦੇਖੋ ਜੀ ਡੱਗੀ ਦੇਖੋ, ਕਾਰ ਦੇਖੋ, ਪੂਰੀ ਸਾਫ ਸੁਥਰੀ ਕਾਰ ਹੈਗੀ। ਠੀਕ ਹੈ, ਪੰਜੇ ਟਾਇਰ ਕਾਰ ਦੇ ਸੱਤਰ ਪੈਸਿਆਂ ਦੀ ਕੰਡੀਸ਼ਨ 'ਚ ਨੇ।
ਠੀਕ ਹੈ ਜੀ, ਠੀਕ ਹੈ। ਮੈਂ ਕਹਿੰਦਾ ਵੀ ਹਾਂਜੀ,
ਇੰਜਨ ਗੇਅਰ ਏਸੀ ਹੀਟਰ ਦੀ ਬਿਲਕੁਲ ਨਵੀਂ ਕਾਰ ਆ।
ਠੀਕ ਹੈ ਜੀ।
ਠੀਕ ਹੈ ਜੀ, ਕਾਰ ਦੇ ਦਾਂਗੇ ਆਪਾਂ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਹਾਂਜੀ, ਕੁੱਲ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਹਾਂਜੀ ਬਿਲਕੁਲ ਇਹ ਫਸਟ ਓਨਰ ਦੀ ਜੀ, ਕਾਰਾਂ ਸਾਰੀਆਂ ਫਸਟ ਮਿਲਣਗੀਆਂ।
ਅੱਛਾ ਜੀ, ਤੇ ਫਾਸਟ ਹੈ ਕਿ ਸੈਕਿੰਡ ਹੈ ਜੀ ਇਹ? ਨਾ ਪਹਿਲੇ ਨਾਂ ਦੀ ਕਾਰ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕੁੱਲ।
ਹਾਂਜੀ, ਇੱਕ ਲੱਖ ਸੱਠ ਹਜ਼ਾਰ ਦੀ ਐਨ ਓ ਸੀ ਦੇ ਨਾਲ।
ਲੈ ਵੀ ਦੋਸਤੋ, ਪਹਿਲੀ ਗੱਡੀ ਦੇ ਵਿੱਚ ਪਹਿਲਾ ਹੀ ਤੋਹਫਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੇ ਵਿੱਚ ਧਮਾਕਾ ਆਫਰ ਹੈਗੀ।
ਹਾਂਜੀ,
ਸਿੱਧੂ ਕਾਰ ਬਾਜ਼ਾਰ ਤੇ ਪਹੁੰਚੋ ਤੇ ਆਜੋ, ਅੱਗੇ ਵੀ ਪੜਾਕਾ ਹੱਕ ਹੋਰ ਪਾਉਣੇ ਹੈਗੇ ਆਪਾਂ। ਹਾਂਜੀ, ਅੱਗੇ ਆ ਗਈ ਸਵਿਫਟ ਕਾਰ।
ਸਵਿਫਟ, ਇਹ ਵੀ ਦਸ ਮਾਡਲ ਹੈ ਜੀ, ਦਸਵੇਂ ਮਹੀਨੇ ਦੀ ਹੈ, ਫਸਟ ਓਨਰ ਦੀ ਕਾਰ ਆ।
ਹਾਂਜੀ ਜੀ, ਹਾਂਜੀ ਜੀ,
ਠੀਕ ਹੈ ਜੀ, ਕਾਰ ਦੀ ਡਿਟੇਲ ਚੈੱਕ ਕਰੋ, ਇੰਜਨ ਗੇਅਰ ਏਸੀ ਹੀਟਰ ਸਭ ਕੁਝ ਵਰਕਿੰਗ ਹੈ, ਬਿਲਕੁਲ ਨਵੀਂ ਕਾਰ ਹੈ ਇੰਜਨ ਗੇਅਰ ਦੀ, ਲਿਖ ਕੇ ਗਾਰੰਟੀ ਦੇਵਾਂਗੇ ਕਾਰ ਦੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਡਿਟੇਲ ਚੈੱਕ ਕਰੋ ਕਾਰ ਦੀ, ਕੈਸੀ ਕਾਰ ਹੈਗੀ।
ਮੈਂ ਕਹਿੰਦਾ ਵਿੱਚੋਂ ਦਿਖਾਵੇ, ਕੈਮਰਾਮੈਨ ਨੂੰ ਕਹਿਣਾ ਵੀ ਵਿੱਚੋਂ ਦਿਖਾ ਦਿਓ ਜੀ। ਗੱਡੀ ਬਹੁਤ ਸੋਹਣੀ ਹੈ ਤੇ ਸੀਟ ਕਵਰ ਵੀ ਬਹੁਤ ਜ਼ਬਰਦਸਤ ਚੜੇ ਹੋਏ ਨੇਗੇ।
ਹਾਂਜੀ,
ਅੱਗੇ ਤੋਂ ਵੀ ਦਿਖਾ ਦਿਓ ਗੱਡੀ, ਬਿਲਕੁਲ ਬ੍ਰਾਂਡ ਨਿਊ ਕਾਰ ਹੈਗੀ।
ਤੇ
ਸੀਟ ਕਵਰ ਦੇਖੋ ਤੁਸੀਂ, ਜਿੱਦਾਂ ਹੁਣ ਚੜਵਾਏ ਹੁੰਦੇ ਨੇ, ਐਲਸੀਡੀ ਪਲੇਅਰ ਵਗੈਰਾ ਵਿੱਚ ਲੱਗਿਆ ਹੋਇਆ ਗੱਡੀ ਦੇ
ਬਿਲਕੁਲ ਓਕੇ ਰਿਪੋਰਟ ਹੈ ਜੀ, ਕਿਤੇ ਰਸਟਿੰਗ ਨਹੀਂ, ਕਿਤੇ ਗਲਾਵਟ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ।
ਜੀ। ਠੀਕ ਹੈ ਜੀ।
ਠੀਕ ਹੈ ਜੀ, ਦੋ ਹਜ਼ਾਰ ਦਸ ਮਾਡਲ ਹੈ, ਦਸਵੇਂ ਮਹੀਨੇ ਦੀ ਕਾਰ ਹੈਗੀ, ਕਾਰ ਦਾ ਗਿਆਰਾਂ ਮਾਡਲ ਹੀ ਹੋ ਗਈ।
ਗਿਆਰਾਂ ਮਾਡਲ ਹੀ ਹੋਊਗੀ ਜੀ, ਦਸ ਬਟੇ ਗਿਆਰਾਂ ਦੋਸਤੋ ਮਾਡਲ ਹੋਊਗੀ ਇਹ।
ਹਾਂ, ਕਾਰ ਦਾ ਪ੍ਰਾਈਸ ਰਹਿਣ ਵਾਲਾ ਹੈਗਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ,
ਭੁੱਲ ਤਾਂ ਭੁੱਲ ਤਾਂ ਨਹੀਂ ਗਏ ਹੈਗੇ ਤੁਸੀਂ ਕੁਛ ਰੇਟ ਜੀ?
ਇੱਕ ਲੱਖ ਪੈਂਹਠ ਹਜ਼ਾਰ ਐਨ ਓ ਸੀ ਦੇ ਨਾਲ।
ਹਾਂਜੀ,
ਕਾਰ ਦੇਖੋ, ਹੀਰੇ ਵਰਗੀ ਕਾਰ ਹੈ, ਜਿਹਨੂੰ ਹੀਰਾ ਕਹਿੰਦੇ ਨੇ ਨਾ, ਉਹ ਕਾਰ ਆ।
ਇਹਨਾਂ ਦੀ ਤਾਂ ਸੇਲ ਹੀ ਬਹੁਤ ਜ਼ਿਆਦਾ ਹੈ ਜੀ ਗੱਡੀਆਂ ਦੀ।
ਹਾਂਜੀ, ਏਸੀ ਹੀਟਰ ਸਭ ਕੁਝ ਵਰਕਿੰਗ, ਫਸਟ ਓਨਰ।
ਇੰਨੇ ਰੇਟ ਮੈਂ ਕਹਿੰਦਾ ਬਾਬਾ ਜੀ ਇੰਨੇ 'ਚ ਤਾਂ ਆਲਟੋ ਗੱਡੀ ਨਹੀਂ ਆਉਂਦੀ ਹੈਗੀ, ਤੁਸੀਂ ਅੱਜ ਕੀ ਚੱਕਰ ਪੈ ਗਿਆ, ਤੁਸੀਂ ਭੁੱਲ ਭੁੱਲ ਤਾਂ ਨਹੀਂ ਗਏ ਰੇਟ?
ਆਪਾਂ ਸਵਿਫਟ ਦੇ ਰਹੇ ਹਾਂ ਜੀ। ਦੇਖੋ ਜੀ ਦੇਖੋ, ਇਦੋਂ ਅੱਗੇ ਅੱਗੇ ਚਲੋ, ਹੋਰ ਤਾਂ ਰੇਟ ਦੇਖੋ।
ਲੈ ਵੀ ਦੋਸਤੋ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਜੇ ਆਪਾਂ ਕੇ ਟੈਨ ਆਲਟੋ ਲਈਏ, ਕੇ ਟੈਨ ਆਲਟੋ ਵੀ ਨਹੀਂ ਮਿਲਦੀ ਹੈਗੀ। ਅੱਜ ਆਪਾਂ ਤੁਹਾਨੂੰ ਸਵਿਫਟ ਕਾਰ ਦਵਾ ਰਹੇ ਹਾਂਗੇ। ਬਹੁਤ ਵਧੀਆ ਗੱਡੀ ਹੈਗੀ, ਬਿਲਕੁਲ ਨਵੀਂ ਕਾਰ ਹੈਗੀ, ਬਿਲਕੁਲ ਬ੍ਰਾਂਡ ਨਿਊ ਕਾਰ ਹੈ, ਜਿਹਨੂੰ ਆਪਾਂ ਨਵੀਂ ਕਾਰ ਕਹਿੰਦੇ ਹੁੰਦੇ ਹੈਗੇ।
ਫਰੰਟ ਸ਼ੀਸ਼ੇ ਤੋਂ ਲੈ ਕੇ ਦੋਸਤੋ ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ, ਕੋਈ ਸ਼ੀਸ਼ਾ ਨਹੀਂ ਚੇਂਜ ਹੈਗਾ ਗੱਡੀ ਦਾ ਤੇ ਰੰਗ ਰੂਪ ਗੱਡੀ ਦਾ ਪੂਰਾ ਬਹੁਤ ਹੀ ਜ਼ਬਰਦਸਤ ਹੈ। ਤੇ ਆਜੋ ਆਪਾਂ ਅੱਗੇ ਵੀ ਤੁਹਾਨੂੰ ਹੋਂਡਾ ਅਮੇਜ਼ ਦਿਖਾਉਣੇ ਹੈਗੇ। ਹਾਂਜੀ, ਇਹਦੀ ਡਿਟੇਲ ਦੱਸੋ ਜੀ ਸਾਨੂੰ, ਕੀ ਗੱਲਬਾਤ ਹੈ ਜੀ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਜੀ।
ਸਤਾਰਾਂ ਦੇ ਵੀ ਲਾਸਟ ਚ ਨੂੰ ਪੈਂਦੀ ਹੈ ਕਾਰ।
ਹਾਂਜੀ।
ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ।
ਫਸਟ ਓਨਰ ਦੀ ਕਾਰ ਹੈ।
ਜੀ।
ਅੰਦਰੋਂ ਬਾਹਰੋਂ ਕਾਰ ਚੈੱਕ ਕਰੋ।
ਠੀਕ ਹੈ ਜੀ।
ਬਿਲਕੁਲ ਸਾਫ ਸੁਥਰੀ ਹੈ, ਸਾਈਡਾਂ ਤੋਂ ਟੱਚਿੰਗ ਫਟਿੰਗ ਪੇਂਟ ਹੈ ਕਾਰ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਕੋਈ ਝੂਠ ਮਾਰ ਕੇ ਗੱਡੀ ਨਹੀਂ ਵੇਚਣੀ ਆਪਾਂ ਨੇ।
ਜੀ, ਸਾਫ ਸੁਥਰਾ ਕੰਮ ਹੈ ਜੀ, ਬਹੁਤ ਵਧੀਆ।
ਕੋਈ ਲੱਗੀ ਵੱਜੀ ਨਹੀਂ। ਹਾਂਜੀ, ਕੋਈ ਲੱਗੀ ਵੱਜੀ ਨਹੀਂ, ਕੋਈ ਗਲੀ ਫਲੀ ਨਹੀਂ।
ਦੋਸਤੋ, ਇੱਥੇ ਨਾਂ ਚੱਲਦਾ ਜੀ ਬਾਬਾ ਕਾਲਾ ਜੀ ਦੇ ਨਾਂ ਦੇ ਉੱਤੇ ਲੋਹਾ ਖੇੜਾ ਦੇ ਵਿੱਚ ਨਾਂ ਚੱਲਦਾ।
ਸਾਈਡਾਂ ਪੇਂਟ,
ਗੱਡੀ ਦਾ ਵਿੱਚੋਂ ਦੇਖੋ, ਇੰਟੀਰੀਅਰ ਦੇਖੋ ਗੱਡੀ, ਸਾਰੀਆਂ ਸੀਟ ਕਵਰ ਵਗੈਰਾ ਤੁਹਾਨੂੰ ਨਵੇਂ ਮਿਲਣਗੇ। ਇੰਟੀਰੀਅਰ ਤੋਂ ਲੈ ਕੇ ਗੱਡੀ ਸਾਰੀ ਗੱਡੀ ਨਵੀਂ ਨਕੋਰ ਹੈ। ਟਾਇਰ ਵੀ ਅੱਸੀ ਨੱਬੇ ਪਰਸੈਂਟ ਟਾਇਰ ਨੇ ਗੱਡੀ ਦੇ।
ਚੌਕੜਾ ਨਵਾਂ ਪਵਾਇਆ ਜੀ।
ਅੱਛਾ, ਜਮੀ ਨਵੇਂ ਨੇ ਜੀ?
ਜਮਾ ਨਵਾਂ ਚੌਕੜਾ।
ਲੈ ਵੀ ਦੋਸਤੋ, ਜਮੀਨ ਚੌਕੜਾ ਨਵਾਂ ਹੈ।
ਫੁੱਲ ਬੀਮਾ, ਫੁੱਲ ਬੀਮਾ ਹੈ, ਕੋਈ ਥਰਡ ਬੀਮਾ ਨਹੀਂ, ਫੁੱਲ ਬੀਮਾ ਕਾਰ ਦਾ।
ਹਾਂਜੀ। ਜੀ। ਹਾਂਜੀ।
ਚੌਕੜਾ ਨਵਾਂ ਪਵਾਇਆ, ਸਟਿੱਪਣੀ ਸੱਠ ਪੈਸੇ ਹੈ।
ਹਾਂਜੀ। ਜੀ।
ਠੀਕ ਹੈ ਜੀ, ਫਸਟ ਓਨਰ ਦੀ ਕਾਰ ਆ।
ਹਾਂਜੀ।
ਤੇ ਸਾਈਡਾਂ ਪੇਂਟ ਮੰਨ ਕੇ ਚੱਲ ਲਓ।
ਅੱਛਾ।
ਸੱਤ ਡੱਗੀ ਰੀਜਨਲ ਹੈਗੀ।
ਹੂੰ ਹੂੰ ਹੂੰ
ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ।
ਠੀਕ ਹੈ ਜੀ।
ਇੰਜਨ ਗੇਅਰ ਦੀ ਬਿਲਕੁਲ ਨਵੀਂ ਹੈ, ਏਸੀ ਹੀਟਰ ਵਰਕਿੰਗ ਹੈ।
ਜੀ।
ਕਾਰ ਦੀ ਡਿਟੇਲ ਰਹੂਗੀ, ਦੋ ਹਜ਼ਾਰ ਸਤਾਰਾਂ ਮਾਡਲ, ਲਾਸਟ ਦੀ ਕਾਰ ਆ।
ਹੂੰ
ਕਾਰ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਦੀ।
ਕੁੱਲ?
ਐਨਓਸੀ ਦੇ ਨਾਲ ਤਿੰਨ ਲੱਖ ਦਸ ਹਜ਼ਾਰ ਦੀ, ਤੇਰਾਂ ਮਾਡਲ ਦਾ ਰੇਟ ਚੱਲ ਰਿਹਾ ਜੀ।
ਇਹ ਕਿੰਨੀ ਹੈ?
ਇਹ ਸਤਾਰਾਂ ਮਾਡਲ, ਸਤਾਰਾਂ ਦੇ ਵੀ ਲਾਸਟ।
ਲੈ ਵੀ ਦੋਸਤੋ, ਦੋ ਹਜ਼ਾਰ ਤੇ ਸਤਾਰਾਂ ਮਾਡਲ, ਤਿੰਨ ਲੱਖ ਕੁੱਲ ਤਿੰਨ ਲੱਖ ਦਸ ਹਜ਼ਾਰ ਰੁਪਏ ਦੀ।
ਦਸ ਹਜ਼ਾਰ ਰੁਪਏ ਦੀ।
ਅਰਸ਼ ਟੀਵੀ ਚੈਨਲ ਦਾ ਨਾਮ ਲੈ ਕੇ ਆਉਂਗੇ ਤੁਸੀਂ, ਦਸ ਹਜ਼ਾਰ ਰੁਪਏ ਡਬਾ ਦਾਂਗੇ ਆਪਾਂ, ਤੁਸੀਂ ਤਿੰਨ ਦੀ ਲੈ ਜਾਓ ਪੂਰੀ। ਆ ਜਾਓ ਜੀ ਅੱਗੇ। ਆ ਗਈ ਦੋਸਤੋ ਆਪਣੇ ਕੋਲੇ K ten Alto.
Alto K ten।
ਹਾਂਜੀ, ਇਹਦਾ ਕੀ ਡਿਟੇਲ ਹੈ ਜੀ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ।
ਹਾਂਜੀ।
ਠੀਕ ਹੈ ਜੀ, ਆਲਟੋ K ten ਫਸਟ ਓਨਰ ਦੀ ਕਾਰ ਹੈਗੀ।
ਜੀ। ਹਾਂਜੀ।
ਸਾਰੀ ਚੀਜ਼ ਨਾਲ ਦੀ ਹੈ, ਕੋਈ ਲੱਗੀ ਵੱਜੀ ਨਹੀਂ, ਕੋਈ ਪੀਸ ਚੇਂਜ ਨਹੀਂ।
ਹਾਂਜੀ। ਹਾਂਜੀ।
ਡੱਗੀ ਤੋਂ ਕਾਰ ਚੈੱਕ ਕਰੋ, ਬਿਲਕੁਲ ਹੀ ਨਵੀਂ ਕਾਰ ਹੈਗੀ, ਸੀਟ ਕਵਰ ਨਵੇਂ ਨੇ।
ਹੂੰ ਜੀ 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 ਹੂੰ
ਠੀਕ ਹੈ ਜੀ, ਸੱਤਰ ਰੁਪਏ ਟਾਇਰਾਂ ਦੀ ਕੰਡੀਸ਼ਨ ਆ।
ਹੂੰ
ਸਿਉਣੇ ਵਰਗੀ ਕਾਰ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਮੈਂ ਕਹਿੰਦਾ ਕੈਮਰਾਮੈਨ ਨੂੰ ਵਿੱਚੋਂ ਵੀ ਦਿਖਾ ਦੇ। ਲੈ ਇਹਦੇ ਵੀ ਸੀਟ ਕਵਰ ਦਿਖਾ ਦਿਓ ਗੱਡੀ ਦੇ। ਜਿੰਨੀਆਂ ਗੱਡੀਆਂ ਦੇਖੀਆਂ ਨੇ ਦੋਸਤੋ, ਸਾਰੀਆਂ ਗੱਡੀਆਂ ਦੇ ਸੀਟ ਕਵਰ ਬ੍ਰਾਂਡ ਨਿਊ ਨੇ ਤੇ ਗੱਡੀਆਂ ਵੀ ਬਿਲਕੁਲ ਕੋਕਾ ਪੀਸ ਨੇ ਹੈਗੀਆਂ। ਸਿੱਧੂ ਕਾਰ ਬਾਜ਼ਾਰ ਲੋਹਾ ਖੇੜਾ ਆ ਕੇ ਤੁਸੀਂ ਕਰ ਸਕਦੇ ਹੋ ਕਨੈਕਟ ਤੇ ਲਿਜਾ ਸਕਦੇ ਹੋ ਨਵੀਆਂ ਨਵੀਆਂ ਕਾਰਾਂ।
ਤੇ
ਤੇ ਬਾਕੀ ਬਾਬਾ ਜੀ ਨਾਲ ਆਪਾਂ ਕਰਦੇ ਲੋਨ ਬਾਰੇ ਗੱਲ। ਹਾਂਜੀ ਬਾਬਾ ਜੀ।
ਤੇ ਇਹ ਕਾਰ ਹੈ ਜਿਹੜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਫਸਟ ਓਨਰ ਆ।
ਜੀ।
ਠੀਕ ਹੈ ਜੀ, ਕਾਰ ਦਾ ਪ੍ਰਾਈਸ ਰਹੂਗਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਐਨਓਸੀ ਦੇ ਨਾਲ।
ਕੁੱਲ?
ਹਾਂਜੀ, ਠੀਕ ਹੈ ਜੀ।
ਲੈ ਵੀ ਦੋਸਤੋ, ਹੋਰ ਤੁਸੀਂ ਕੀ ਭਾਲਦੇ ਹੋ? ਇੱਕ ਲੱਖ ਕੁੱਲ ਪੰਤਾਲੀ ਹਜ਼ਾਰ ਰੁਪਏ ਰੇਟ ਹੈ, ਪੰਜ ਹਜ਼ਾਰ ਰੁਪਏ ਉੱਪਰਲਾ ਉਹ ਵੀ ਉਡਾ ਦਾਂਗੇ ਆਪਾਂ, ਇੱਕ ਚਾਲੀ ਦੀ ਲੈ ਲਾਂਗੇ। ਤੇ ਬਾਕੀ ਆਪਾਂ ਲੋਨ ਬਾਰੇ ਲੈਣੇ ਆ ਜਾਣਕਾਰੀ। ਹਾਂਜੀ ਬਾਬਾ ਜੀ, ਜੇ ਕਿਸੇ ਵੀਰ ਕੋਲੇ ਪੇਮੈਂਟ ਘੱਟ ਹੁੰਦੀ ਹੈਗੀ, ਉਹਦੇ ਵਿੱਚ ਐਦਾਂ ਹੋ ਜਾਂਦਾ ਵੀ ਆਪਾਂ ਥੋੜਾ ਬਹੁਤਾ ਲੋਨ ਕਰਵਾ ਲਈਏ।
ਹਾਂਜੀ, ਹਾਂਜੀ, ਲੋਨ ਦੀ ਫੈਸਿਲਿਟੀ ਪੂਰੀ ਹੋਊਗੀ ਜੀ ਆਪਣੇ ਕੋਲ।
ਹਾਂਜੀ ਹਾਂਜੀ,
ਜਿਵੇਂ ਹੁਣ ਇਹ ਕਾਰ ਆ, ਇਹਦੇ ਸੱਤਰ ਹਜ਼ਾਰ ਰੁਪਏ ਦੇਣਾ ਪੈਣਾ, ਬਾਕੀ ਲੋਨ ਹੋ ਜਾਣਾ।
ਲੈ ਵੀ ਦੋਸਤੋ
ਠੀਕ ਹੈ ਜੀ। ਹਾਂਡਾ ਅਮੇਜ਼ ਤੇ ਲੱਖ ਰੁਪਏ ਦੇਣਾ ਪੈਣਾ, ਲੋਨ ਹੋ ਜਾਣਾ।
ਜੀ,
ਠੀਕ ਹੈ, ਦੂਸਰੀਆਂ ਕਾਰਾਂ ਤੇ ਵੀ ਸੱਠ ਸੱਤਰ ਹਜ਼ਾਰ ਰੁਪਏ ਦੇਣਾ ਪੈਣਾ, ਲੋਨ ਹੋ ਜਾਣਾ।
ਇਹ ਗੱਡੀ ਤੇ ਲੱਖ ਰੁਪਇਆ ਦੇ ਕੇ ਬਾਕੀ ਲੋਨ ਹੋ ਜੂਗਾ।
ਬਾਕੀ ਲੋਨ ਫੁੱਲ ਹੋ ਜਾਊਗਾ ਜੀ, ਲੋਨ ਦੀ ਕੋਈ ਟੈਨਸ਼ਨ ਨਹੀਂ।
ਅੱਛਾ ਜੀ, ਠੀਕ ਹੈ
ਇੱਕ ਆਪਣੇ ਕੋਲੇ ਆਈ ਟਵੰਟੀ ਖੜੀ ਹੈ, ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਵਾਈਟ ਰੰਗ, ਕਾਰ ਜਮਾ ਹੀਰਾ।
ਜੀ, ਠੀਕ ਹੈ ਜੀ,
ਠੀਕ ਹੈ ਜੀ, ਉਹ ਕਾਰ ਦੇ ਦਾਂਗੇ ਆਪਾਂ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ ਐਨ ਓ ਸੀ ਦੇ ਨਾਲ।
ਹਾਂਜੀ,
ਤੇ ਇੱਕ ਆਪਣੇ ਕੋਲੇ ਖੜੀ ਹੈ ਡਸਟਰ, ਵਾਈਟ ਰੰਗ, ਠੀਕ ਹੈ ਜੀ, ਥਰਡ ਓਨਰ ਦੀ ਕਾਰ ਹੈਗੀ, ਕਾਰ ਜਮਾ ਤੋਹਫਾ ਹੈਗਾ, ਵਾਈਟ ਰੰਗ, ਕਾਰ ਤੋਹਫਾ ਹੈ, ਵੱਡੀ ਸਕਰੀਨ ਲੱਗੀ ਹੈ, ਸੀਟ ਕਵਰ ਨਵੇਂ, ਯਾਨੀ ਕਿ ਇੱਕ ਰੁਪਿਆ ਲਾਉਣ ਦੀ ਜ਼ਰੂਰਤ ਨਹੀਂ ਕਾਰ ਦੇ ਉੱਪਰ।
ਅੱਛਾ, ਹੂੰ ਜੀ, ਹਾਂਜੀ, ਹੂੰ ਹੂੰ ਕੀ ਰੇਟ ਹੈ ਜੀ ਉਹਦਾ ਗੱਡੀ ਦਾ?
ਤੇ ਕਾਰ ਦੇ ਦਾਂਗੇ ਆਪਾਂ ਦੋ ਲੱਖ ਤੇ ਦਸ ਹਜ਼ਾਰ ਰੁਪਏ ਦੀ, ਚੌਦਾਂ ਮਾਡਲ, ਦਸ ਹਜ਼ਾਰ ਰੁਪਏ ਦੀ।
ਚੌਦਾਂ ਮਾਡਲ ਦੋ ਲੱਖ ਦਸ ਹਜ਼ਾਰ ਦੀ। ਦੋਸਤੋ, ਜੇ ਕਿਤੇ ਤੁਸੀਂ ਕਿਹੜੇ ਮਰਜ਼ੀ ਕਾਰ ਬਾਜ਼ਾਰ ਤੇ ਜਾ ਕੇ ਦੇਖ ਲਓ, ਜੇ K ਦਸ ਦਾ ਰੇਟ ਤੇਰਾਂ ਚੌਦਾਂ ਮਾਡਲ ਦਾ ਰੇਟ ਪਤਾ ਕਰਿਓ ਤੁਸੀਂ, ਢਾਈ ਲੱਖ ਤੋਂ ਘੱਟ ਤੁਹਾਨੂੰ K ਦਸ ਨਹੀਂ ਗੱਡੀ ਮਿਲੂਗੀ, ਪਰ ਇੱਥੇ ਆਈ ਟਵੰਟੀ ਮਿਲਦੀ ਹੈ ਤੁਹਾਨੂੰ ਸਿੱਧੂ ਕਾਰ ਬਾਜ਼ਾਰ ਲੋਹਾ ਖੇੜਾ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਆਜੋ ਇੱਕ ਗੱਡੀ ਹੋਰ ਦਿਖਾਉਣੀ ਹੈਗੇ ਤੁਹਾਨੂੰ। ਇਹ ਵੀ ਦੋਸਤੋ ਇੱਕ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਗਿਫਟ, ਮੈਂ ਕਹਿੰਦਾ ਵੀ ਬੁਲਬੁਲ ਦਾ ਬੱਚਾ ਹੈਗਾ ਇਹ, ਜਮਾ ਬ੍ਰਾਂਡ ਨਿਊ ਕਾਰ ਹੈਗੀ, ਕੋਕਾ ਪੀਸ ਕਾਰ ਹੈਗੀ, ਜਮਾ ਨਵੀਂ ਕਾਰ ਹੈਗੀ, ਚੌਕੜਾ ਟਾਇਰਾਂ ਦਾ ਨਵਾਂ ਗੱਡੀ ਦਾ, ਤੀਜਾ ਮਹੀਨਾ ਆ ਸੌਰੀ ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੰਦਰਾਂ ਦੀ ਕਾਰ ਹੈ ਦੋਸਤੋ। ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਮਿਲ ਜੂਗੀ ਤੁਹਾਨੂੰ ਇਹ। ਮੈਂ ਫਸਟ ਓਨਰ ਹੈ ਜੀ ਇਹ?
ਫਸਟ ਓਨਰ, ਫਸਟ ਓਨਰ ਦੀ ਕਾਰ, ਫਸਟ ਓਨਰ,
ਅੱਛਾ ਜੀ, ਮੈਂ ਕਹਿਣਾ ਠੀਕ ਹੈ ਜੀ, ਠੀਕ ਹੈ। ਕੈਮਰਾਮੈਨ ਨੂੰ ਕਹਿਣਾ ਮੈਂ ਵੀ ਸਾਰੀ ਗੱਡੀ ਡਿਟੇਲ ਦਿਓ।
ਤਿੰਨ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੰਦਰਾਂ।
ਹਾਂਜੀ ਜੀ ਜੀ ਜੀ, ਹਾਂਜੀ,
ਠੀਕ ਹੈ ਜੀ, ਕਾਰ ਦੀ ਲਿਖ ਕੇ ਫੁੱਲ ਗਾਰੰਟੀ, ਸੋਨੇ ਵਰਗੀ ਕਾਰ ਹੈਗੀ।
ਠੀਕ ਹੈ ਜੀ।
ਕਾਰ ਦਾ ਪ੍ਰਾਈਸ ਰਹੂ ਦੋ ਲੱਖ ਤੇ ਅੱਸੀ ਹਜ਼ਾਰ, ਫਸਟ ਓਨਰ ਦੀ ਕਾਰ।
ਮੈਂ ਕਹਿੰਦਾ ਜੀ ਜੀ ਜੀ,
ਜਿਸ ਵੀਰ ਨੇ ਕਾਰ ਲੈਣੀ ਹੈ ਤਾਂ ਕੰਟੈਕਟ ਕਰੋ ਸਿੱਧੂ ਕਾਰ ਬਾਜ਼ਾਰ, ਪਿੰਡ ਲੋਹਾ ਖੇੜਾ, ਡਿਸਟ੍ਰਿਕਟ ਸੰਗਰੂਰ, ਅਠਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ।
ਹੂੰ ਜੀ, ਹੂੰ ਜੀ, ਹਾਂਜੀ ਜੀ,
ਠੀਕ ਹੈ ਜੀ, ਫੋਨ ਨੰਬਰ ਹੈਗਾ ਤਿਰਾਨਵੇਂ ਪੰਜ ਇਕਹੱਤਰ ਬਵੰਜਾ ਹਜ਼ਾਰ, ਤਿਰਾਨਵੇਂ ਪੰਜ ਬਹੱਤਰ ਬਵੰਜਾ ਹਜ਼ਾਰ, ਇਹ ਕੰਟੈਕਟ ਨੰਬਰ ਨੇ ਆਪਣੇ।
ਠੀਕ ਹੈ ਜੀ ਜੀ। ਇੱਕ
ਕਿਸੇ ਵੀਰ ਨੇ ਕੋਈ ਵੀ ਕਾਰ ਲੈਣੀ ਆ ਤਾਂ ਸਿੱਧੂ ਕਾਰ ਬਾਜ਼ਾਰ ਲੋਹਾ ਖੇੜਾ ਪਹੁੰਚੋ ਤੇ ਕਾਰਾਂ ਲਓ ਸਸਤੇ ਰੇਟ ਦੇ ਵਿੱਚ। ਕੋਈ ਲੱਗੀ ਵੱਜੀਆਂ ਨਹੀਂ ਮਿਲਣਗੀਆਂ, ਕੋਈ ਗਲੀਆਂ ਫਲੀਆਂ ਨਹੀਂ ਮਿਲਣਗੀਆਂ, ਬਿਲਕੁਲ ਸਿਉਣੇ ਵਰਗੀਆਂ ਕਾਰਾਂ ਨੇਗੀਆਂ ਜਿਹੜਾ ਅੱਜ ਸਟਾਕ ਆਇਆ ਹੋਇਆ।
ਇੱਕ ਗੱਲ ਦੋਸਤੋ ਤੁਹਾਨੂੰ ਮੈਂ ਹੋਰ ਦੱਸ ਦਾਂਗਾ, ਜਿਹੜੇ ਮਰਜ਼ੀ ਮਿਸਤਰੀ ਨਾਲ ਲਿਆਇਓ, ਜਿਵੇਂ ਕਿ ਗੱਡੀਆਂ ਨੇਗੀਆਂ ਸਾਰੀਆਂ ਕੋਕਾ ਪੀਸ ਕਾਰਾਂ ਨੇਗੀਆਂ ਇੱਥੇ, ਸਾਰੀ ਓਰੀਜਨਲ ਪੇਂਟ ਦੇ ਵਿੱਚ ਕਾਰਾਂ ਨੇਗੀਆਂ, ਕਿਸੇ ਕਾਰ ਦੇ ਵਿੱਚ ਤੁਹਾਨੂੰ ਖਰਚਾ ਨਹੀਂ, ਕੰਮ ਖਰਚਾ ਨਹੀਂ ਮਿਲੂਗਾ, ਬਿਲਕੁਲ ਸਾਫ ਸੁਥਰੀਆਂ ਤੇ ਕਾਪੀ ਕਾਗਜ਼ ਦੇ ਕਣੀਓ ਹਰ ਇੱਕ ਕੰਮ ਦੇ ਵਿੱਚ ਤੁਹਾਨੂੰ ਓਕੇ ਕਾਰਾਂ ਮਿਲਣਗੀਆਂ।
ਦੋਸਤੋ, ਜਿਹੜਾ ਵੀ ਸਿੱਧੂ ਕਾਰ ਬਾਜ਼ਾਰ ਦੇ ਪੇਜ ਨੂੰ ਫੋਲੋ ਕਰਕੇ ਆਊਗਾ, ਲਾਈਕ ਕਰਕੇ, ਸ਼ੇਅਰ ਕਰਕੇ ਆਊਗਾ, ਦਸ ਹਜ਼ਾਰ ਰੁਪਏ ਦਾ ਡਿਸਕਾਊਂਟ ਹੋਊਗਾ।
ਇੰਸਟਾ ਤੇ, YouTube ਤੇ।
ਫੇਸਬੁੱਕ ਪੇਜ ਤੇ ਉੱਤੇ ਵੀ ਪੇਜ ਬਣਿਆ ਹੋਇਆ ਹੈਗਾ, YouTube ਦੇ ਉੱਤੇ ਵੀ ਪੇਜ ਬਣਿਆ ਹੋਇਆ ਹੈ ਤੇ Instagram ਤੇ ਵੀ ਪੇਜ ਬਣਿਆ। ਸਿੱਧੂ ਕਾਰ ਬਾਜ਼ਾਰ ਲੋਹਾ ਖੇੜਾ ਆ ਕੇ ਤੁਸੀਂ ਵਿਜ਼ਿਟ ਕਰੋ ਜਲਦੀ ਜਲਦੀ। ਜੇਕਰ ਤੁਸੀਂ ਕਹਿੰਦੇ ਹੋ ਵੀ ਡਿਲੀਵਰ ਕਰਨੀ ਹੈ ਕਿਤੇ ਬਸ ਗੱਡੀ, ਤਾਂ ਡਿਲੀਵਰ ਵੀ ਹੋ ਹੋ ਜਾਊਗੀ ਗੱਡੀ।
ਹੋ ਜੂਗੀ ਜੀ, ਹਾਂਜੀ।
ਉਹਦੇ ਵਾਸਤੇ ਬਾਬਾ ਜੀ ਕੀ ਫੈਸਿਲਿਟੀ ਹੈਗੀ?
ਜਿਹੜੀ ਡਿਲੀਵਰ ਕਰਨੀ ਹੈ ਕਾਰ ਜੀ, ਉਹ ਜੋ ਖਰਚਾ ਹੁੰਦਾ ਹੈਗਾ ਬਸ ਉਹੀ ਲੱਗੂਗਾ ਜੀ।
ਠੀਕ ਹੈ ਜੀ।
ਹਾਂ, ਐਕਸਟਰਾ ਖਰਚਾ ਕੋਈ ਨਹੀਂ। ਜੋ ਤੇਲ ਦਾ ਖਰਚਾ ਹੋ, ਟੋਲ ਵਾਲਾ ਜਿਹੜਾ ਖਰਚਾ ਹੋਊਗਾ, ਜਿਹੋ ਜਿਹਾ ਵੀ ਖਰਚਾ ਹੋਣਾ, ਬਸ ਉਹ ਖਰਚਾ ਲੱਗਣਾ ਜੀ।
ਹਾਂਜੀ। ਦੋਸਤੋ, ਆਨਲਾਈਨ ਤੁਸੀਂ ਪੇਮੈਂਟ ਪਾ ਕੇ, ਬਾਕੀ ਬਾਬਾ ਜੀ ਨਾਲ ਤੁਹਾਡਾ ਫੋਨ ਨੰਬਰ ਤੁਹਾਨੂੰ ਦੱਸਤਾ, ਉਸ ਨੰਬਰ ਤੇ ਤੁਸੀਂ ਕਨੈਕਟ ਕਰਕੇ ਵਿਜ਼ਿਟ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ।
ਹਾਂਜੀ, ਦੁਬਾਰਾ ਫੇਰ ਬੋਲਦੇ ਆ, ਤਿਰਾਨਵੇਂ ਪੰਜ ਇਕਹੱਤਰ ਬਵੰਜਾ ਹਜ਼ਾਰ, ਤਿਰਾਨਵੇਂ ਪੰਜ ਬਹੱਤਰ ਬਵੰਜਾ ਹਜ਼ਾਰ।
ਪੇਜ ਪੇਜ ਸਿੱਧੂ ਕਾਰ ਬਜ਼ਾਰ ਪੇਜ।
ਠੀਕ ਹੈ ਜੀ, ਧੰਨਵਾਦ, ਸਤਿ ਸ੍ਰੀ ਅਕਾਲ।
Thank you ਦੋਸਤੋ।